ਜਿਨ੍ਹਾਂ ਦੇ ਸਾਹ ਚੜ੍ਹਦਾ ਹੈ, ਅਸਥਮੇ ਦੀ ਪ੍ਰੋਬਲਮ ਹੈ, ਫੇਫੜੇ ਸਹੀ ਕੰਮ ਨਹੀਂ ਕਰਦੇ, ਅ, ਘਰਾਂ ਦੇ ਵਿੱਚ ਆਕਸੀਜਨ ਦਾ ਸਿਲੰਡਰ ਹਰ ਵੇਲੇ ਲਿਆ ਕੇ ਰੱਖਣਾ ਪੈਂਦਾ ਹੈ ਵੀ ਕੋਈ ਪਤਾ ਨਹੀਂ ਕਦੋਂ ਦਮੇ ਦਾ ਅਟੈਕ ਆ ਜਾਵੇ, ਕਦੋਂ ਸਾਨੂੰ ਜ਼ਰੂਰਤ ਪੈ ਜਾਵੇ, ਫਿਰ ਉਹਨਾਂ ਵਾਸਤੇ ਇਹਦਾ ਇਸਤੇਮਾਲ ਜਾਂ ਇਹਦਾ ਪ੍ਰਯੋਗ ਹੈਗਾ ਡਾਕਟਰ ਸਾਹਿਬ, ਕਿਵੇਂ ਹੋ ਸਕਦਾ?
ਜਿਵੇਂ ਹੁਣ ਮੰਨ ਲਓ ਅਸੀਂ ਉੱਤੋਂ ਵੀ ਨਾ ਤੋੜੋ, ਆਹ ਥੱਲੋਂ ਪੀਲਾ ਜਿਹਾ ਪੱਤਾ ਇਹ ਸੁੱਕਿਆ ਹੋਇਆ, ਇਹਨਾਂ ਨੂੰ ਪੱਤਿਆਂ ਨੂੰ ਇਕੱਠੇ ਕਰ ਲਓ, ਇਹਨਾਂ ਨੂੰ ਧੋ ਲਓ, ਧੋ ਕੇ ਇਹਨਾਂ ਨੂੰ ਸੁਕਾ ਕੇ ਰੱਖ ਲਓ, ਸੁਕਾ ਕੇ ਦਾ ਪਾਊਡਰ ਬਣਾ ਕੇ ਰੱਖ ਲੈਣਾ ਤੁਸੀਂ। ਇੱਕ ਚਮਚ ਇਹਦੇ ਪੱਤਿਆਂ ਦਾ ਚੂਰਨ, ਦੋ ਕਾਲੀਆਂ ਮਿਰਚਾਂ, ਇੱਕ ਚਮਚ ਸ਼ਹਿਦ ਦਾ, ਇਹਦੇ ਵਿੱਚ ਮਿਕਸ ਕਰਕੇ ਚੱਟਣਾ ਸ਼ੁਰੂ ਕਰ ਦਿਓ ਫਰੂਕੀ ਸਾਹਿਬ। ਦੋ ਤੋਂ ਤਿੰਨ ਦਿਨਾਂ ਦੇ ਵਿੱਚ ਦਮੇ ਦੀ ਪ੍ਰੋਬਲਮ, ਜੰਮੀ ਹੋਈ ਬਲਗਮ, ਫੇਫੜੇ ਲੰਗਸ ਦੇ ਵਿੱਚ ਜਿੰਨੀ ਵੀ ਇਨਫੈਕਸ਼ਨ ਆ, ਜੇ ਅਲਸਰ ਵੀ ਹੋ ਗਏ।
ਉਹ ਇਨਹੇਲਰ ਜਿਹਾ ਲੈਣਾ ਪੈਂਦਾ ਜੀ, ਉਹ ਖਿੱਚਣਾ ਪੈਂਦਾ ਫੂਕ ਮਾਰ ਕੇ ਜੀ।
ਜੀ, ਉਹਦੇ ਵਿੱਚ ਕੈਪਸੂਲ ਪਾ ਕੇ ਹਿਲਰ ਲੈਂਦੇ ਆ, ਜਿਹਨੂੰ ਕਹਿ ਦਿੰਦੇ ਆ ਅਸੀਂ ਪੰਜਾਬੀ ਭਾਸ਼ਾ ਵਿੱਚ ਪੰਪ ਲੈਣਾ। ਜਦੋਂ ਅਸੀਂ ਲੈਂਦੇ ਆ, ਉਹ ਵੀ ਛੁੱਟ ਜਾਂਦੇ ਨੇ ਫਰੂਕੀ ਸਾਹਿਬ।